ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਹਾਂ ਲੌਕੀ ਦੀ ਸਬਜ਼ੀ ਬਣਾਉਣ, ਤੇ ਇਹ ਲੌਕੀਆਂ ਬਿਲਕੁਲ ਤਾਜ਼ੀਆਂ ਨੇ, ਤੇ ਇਹ ਬਣਾਵਾਂਗੇ ਦੁੱਧ ਵਾਲੀ ਲੌਕੀ। ਤੇ ਇਹ ਸਬਜ਼ੀ ਬੱਚੇ ਵੀ ਫਿਰ ਖੁਸ਼ ਹੋ ਕੇ ਖਾ ਲੈਂਦੇ ਨੇ। ਬੱਚੇ ਕਹਿੰਦੇ ਨੇ ਜਾਂ ਤਾਂ ਕੋਫਤੇ ਹੋਣ ਤੇ ਜਾਂ ਫਿਰ ਦੁੱਧ ਵਾਲੀ ਲੌਕੀ ਹੋਵੇ। ਤੇ ਹੁਣ ਆਪਾਂ ਆਲੂ ਛਿਲਣਾ ਲੈ ਲਿਆ, ਤੇ ਆਲੂ ਛਿਲਣੇ ਦੇ ਨਾਲ ਇਹਨੂੰ ਛਿੱਲ ਕੇ, ਤੇ ਆਹ ਕਰਦ ਵੀ ਆਪਾਂ ਲੈ ਲਈ, ਇਹਦੇ ਬਣਾ ਲਾਂਗੇ ਪੀਸ। ਤੇ ਚਲੋ ਜੀ, ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ ਜੀ। ਆਪਾਂ ਇਹਨੂੰ ਸਾਰੀ ਨੂੰ ਚੀਰ ਲਿਆ, ਤੇ ਇਹ ਕੂਲੀਆਂ ਕੂਲੀਆਂ ਬਹੁਤ ਸੋਹਣੀਆਂ ਨਿਕਲੀਆਂ ਨੇ। ਤੇ ਇੱਧਰ ਆਪਾਂ ਰੱਖ ਤੇ ਛਿਲਕੇ, ਤੇ ਇਹਨੂੰ ਆਪਾਂ ਸਾਰੀ ਨੂੰ ਪਹਿਲਾਂ ਧੋ ਲਿਆ ਸੀਗਾ ਚੰਗੀ ਤਰ੍ਹਾਂ। ਤੇ ਹੁਣ ਆਪਾਂ ਪਿਆਜ਼ ਟਮਾਟਰ ਚੀਰਦੇ ਹਾਂ, ਤੇ ਪਿਆਜ਼ ਟਮਾਟਰ ਚੀਰ ਕੇ ਤੇ ਲਗਾਵਾਂਗੇ ਤੜਕਾ, ਤੇ ਪਾਣੀ ਦੀ ਜਗ੍ਹਾ ਤੇ ਵਰਤਾਂਗੇ ਦੁੱਧ। ਤੇ ਕਿਉਂਕਿ ਦੁੱਧ ਵਾਲਾ ਫਿਰ ਇਹ ਲੌਕੀ ਦੀ ਸਬਜ਼ੀ ਨਾ ਬਹੁਤ ਹੀ ਜ਼ਿਆਦਾ ਸਵਾਦ ਬਣਦੀ, ਐਂ ਲੱਗਦਾ ਜਿੱਦਾਂ ਵਿੱਚ ਖੋਆ ਜਾਂ ਮਲਾਈ ਪਾਈ ਹੋਈ ਨਾ, ਫਿਰ ਇੱਦਾਂ ਲੱਗਦਾ ਵਾ। ਤੇ ਬਹੁਤ ਸੋਹਣੀ ਇਹ ਬਣ ਗਈ, ਆਪਾਂ ਸਾਰੀ ਚੀਰ ਲਈ ਹੈ। ਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ। ਤੜਕਾ ਆਪਾਂ ਰੱਖ ਦਿੱਤਾ ਹੈ, ਤੇ ਤੜਕਾ ਦੇਖੋ ਆਪਣਾ ਭੁੱਜਦਾ ਪਿਆ ਹੈ। ਤੇ ਸਬਜ਼ੀ ਵੀ ਆਪਾਂ ਕੱਟ ਲਈ ਆ, ਧੋ ਲਈ ਆ, ਮੈਂ ਧੋ ਲਾ ਕੇ ਰੱਖ ਲਈ ਆ। ਤੇ ਹੁਣ ਬਸ ਆਪਣਾ ਤੜਕਾ ਤਿਆਰ ਹੋ ਜੇ ਤੇ ਫਿਰ ਆਪਾਂ ਪਾ ਦਾਂਗੇ ਵਿੱਚ ਲੌਕੀ। ਵੈਸੇ ਤਾਂ ਕੁੱਕਰ 'ਚ ਵੀ ਬਣਾਈ ਹੈ ਤੇ ਬਹੁਤ ਸੋਹਣੀ ਬਣਦੀ ਆ, ਤੇ ਐਂ ਘੁਲ ਜਾਂਦੀ ਆ, ਪਰ ਮੈਂ ਦੁੱਧ 'ਚ ਬਣਾਉਣੀ ਆ, ਫਿਰ ਐਂ ਹੁੰਦਾ ਵੀ ਚੱਲ ਲਾਗੇ ਪਤਾ ਲੱਗਦਾ ਰਹਿੰਦਾ, ਤੇ ਹੌਲੀ ਹੌਲੀ ਸੇਮ ਅੱਗ 'ਤੇ ਰਿੱਝਦੀ ਰਹਿੰਦੀ ਆ, ਤੇ ਉਹ ਵੀ ਘੁਲ ਜਾਂਦੀ ਆ, ਉਹ ਵੀ ਬੜੀ ਸੋਹਣੀ ਬਣਦੀ ਸੇਮ ਅੱਗ 'ਤੇ। ਤੇ ਦਿਲ ਤੇ ਕਰਦਾ ਹੁੰਦਾ ਵੀ ਉੱਪਰ ਚੁੱਲ੍ਹੇ 'ਤੇ ਬਣਾਈਏ, ਤੇ ਪਰ ਬਾਰਿਸ਼ ਬਹੁਤ ਆ ਰਹੀ ਆ, ਤੇ ਬਾਰਿਸ਼ ਦਾ ਕਰਕੇ ਵੀ ਉੱਪਰ ਚੁੱਲ੍ਹੇ 'ਤੇ ਨਹੀਂ ਜਾਇਆ ਜਾਂਦਾ, ਤੇ ਤਾਂ ਕਰਕੇ ਫਿਰ ਇੱਥੇ ਥੱਲੇ ਹੀ ਚੱਲ ਕਹੀਦਾ ਵੀ ਕਿਚਨ 'ਚ ਹੀ। ਉੱਦਾਂ ਬੜਾ ਸੋਹਣਾ ਉੱਤੇ ਹਵਾ ਹਰਾ ਜਿਹਾ ਲੱਗਦਾ ਆ ਵੀ ਜਦੋਂ ਉੱਪਰ ਜਾ ਕੇ ਕੰਮ ਕਰੀਦਾ ਨਾ। ਉੱਪਰ ਵੀ ਆਪਾਂ ਸਾਰਾ ਸਮਾਨ ਰੱਖਿਆ ਹੋਇਆ, ਤੇ ਜਦੋਂ ਦਿਲ ਕਰੇ ਚੁੱਲ੍ਹੇ 'ਤੇ ਵੀ ਬਣਾ ਲਈਦਾ। ਤੇ ਇਹ ਹੁਣ ਆਪਣਾ ਤੜਕਾ ਭੁੱਜ ਜਾਵੇ ਤੇ ਫਿਰ ਆਪਾਂ ਲੂਣ ਮਿਰਚ ਪਾ ਕੇ, ਸਾਰੇ ਮਸਾਲੇ ਪਾ ਕੇ ਤੇ ਲੌਕੀ ਪਾ ਦਾਂਗੇ ਵਿੱਚ, ਤੇ ਇੱਕ ਗਲਾਸ ਦੁੱਧ ਦਾ ਪਾਵਾਂਗੇ ਵਿੱਚ, ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਦੀ ਬਣਦੀ ਹੈ। ਜੀ। ਤੜਕਾ ਆਪਣਾ ਦੇਖੋ ਭੁੱਜ ਗਿਆ। ਅੱਜ ਆਪਾਂ ਇਹਦੇ ਵਿੱਚ ਲੂਣ ਤੇ ਹਲਦੀ, ਬਸ ਦੋ ਚੀਜ਼ਾਂ ਪਾਈਆਂ ਨੇ। ਤੇ ਉਸ ਤੋਂ ਅੱਗੇ ਆਪਾਂ ਪਾਵਾਂਗੇ ਆਹ ਸੁੱਕਾ ਮਸਾਲਾ ਧਨੀਏ ਵਾਲਾ, ਜਿਹੜਾ ਆਪਾਂ ਘਰੇ ਬਣਾਉਂਦੇ ਆ, ਧਨੀਆ, ਜੀਰਾ, ਕਾਲੀ ਮਿਰਚ ਤੇ ਇਲਾਚੀ ਪਾ ਕੇ ਸਿੰਪਲ ਜਿਹਾ ਮਸਾਲਾ। ਤੇ ਨਾਲ ਹੀ ਪਾਤੀ ਆਪਾਂ ਮਿਰਚ, ਤੇ ਲਓ ਜੀ, ਹੋਰ ਆਪਾਂ ਇਹਦੇ 'ਚ ਕੁਛ ਨਹੀਂ ਪਾਉਣਾ। ਤੇ ਹੁਣ ਪਹਿਲਾਂ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਬਿਲਕੁਲ ਥੋੜ੍ਹਾ ਜਿਹਾ, ਇੰਨਾ। ਤੇ ਜਦੋਂ ਆਪਣਾ ਪੂਰੀ ਤਰ੍ਹਾਂ ਨਾਲ ਭੁੱਜ ਗਿਆ, ਫਿਰ ਆਪਾਂ ਸਬਜ਼ੀ ਪਾ ਦਾਂਗੇ। ਤੇ ਆਹ ਰੱਖਿਆ ਆਪਾਂ ਦੁੱਧ, ਇਹ ਆਪਾਂ ਦੁੱਧ ਪਾ ਦਾਂਗੇ। ਤੇ ਆਹ ਆਪਾਂ ਰੱਖੀ ਆ ਸਬਜ਼ੀ, ਇਹ ਆਪਾਂ ਪਾ ਦਾਂਗੇ। ਤੇ ਇੱਧਰ ਆਪਣਾ ਮਸਾਲਾ, ਕਿਉਂਕਿ ਮਸਾਲਾ ਭੁੰਨਣ ਦੀ ਸਾਰੀ ਗੱਲ ਹੁੰਦੀ ਹੈ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਜਾਵੇ ਤੇ ਫਿਰ ਆਪਾਂ ਸਬਜ਼ੀ ਨੂੰ ਪਾਵਾਂਗੇ, ਨਹੀਂ ਤਾਂ ਫਿਰ ਕੱਚਾ ਕੱਚਾ ਨਾ ਮਹਿਕ ਜਿਹਾ ਆਉਂਦਾ ਰਹਿੰਦਾ। ਮਸਾਲੇ ਨੂੰ ਤਾਂ ਐਂ ਚੰਗੀ ਤਰ੍ਹਾਂ ਭੁੰਨਿਆ ਜਾਵੇ। ਸਬਜ਼ੀ ਬਣਾਉਣੀ ਥੋੜ੍ਹਾ ਜਿਹਾ ਹੁੰਦਾ ਸਬਰ ਦਾ ਕੰਮ। ਕੋਈ ਵੀ ਕੰਮ ਹੈ, ਕੰਮ ਤੇ ਸਾਰੇ ਹੀ ਸਬਰ ਦੇ ਆ, ਪਰ ਤੜਕੇ ਨੂੰ ਤਾਂ ਜ਼ਰੂਰ। ਮੈਂ ਤਾਂ ਓਨਾ ਚਿਰ ਨਾ ਕੋਲ ਹੀ ਖੜ੍ਹੀ ਰਹਿੰਦੀ ਹੁੰਦੀ ਹਾਂ, ਜਿੰਨਾ ਚਿਰ ਇਹ ਚੰਗੀ ਤਰ੍ਹਾਂ ਦੇਖੋ ਜਾਲੀ ਜਾਲੀ ਜਿਹੀ ਬਣਦੀ ਜਾਂਦੀ ਨਾ, ਐਨ ਪਤਾ ਲੱਗ ਜਾਂਦਾ ਵੀ ਭੁੱਜੇਗਾ, ਭੁੱਜਦਾ ਜਾਂਦਾ ਵਾ। ਆਪਣੀ ਸਬਜ਼ੀ ਦੀ ਲੁੱਕ ਚੈੱਕ ਕਰੋ ਤੇ ਆਪਣੀ ਸਬਜ਼ੀ ਬਿਲਕੁਲ ਬਣ ਕੇ ਹੋ ਗਈ ਤਿਆਰ। ਤੇ ਦੇਖੋ ਆਪਣੀ ਸਬਜ਼ੀ ਕਿਵੇਂ ਦੀ ਬਣੀ, ਐਨ ਬਹੁਤ ਵਧੀਆ ਸਬਜ਼ੀ ਬਣੀ, ਐਨ ਘੁਲ ਗਈ ਤੇ ਬਹੁਤ ਵਧੀਆ ਸਬਜ਼ੀ ਬਣੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।